5-5 ਕਰੋੜ ਰੁਪਏ। ਸਰ 2 ਮਿੰਟ ਗੱਲ, ਸਰ 2 ਮਿੰਟ ਗੱਲ ਕਰ ਲਿਆ, 2 ਮਿੰਟ ਹੀ ਗੱਲ ਕਰਨੀ ਹੈ ਸਰ। ਲੁੱਟ ਕੇ ਖਾ ਗਏ ਪੰਜਾਬ ਇਹ ਐਡੇ ਵੱਡੇ ਅਹੁਦੇ ਤੇ। ਸਿਰਫ 2 ਮਿੰਟ ਗੱਲ ਸਰ। ਲੈ ਵੀ ਮਿੱਤਰੋ, ਉਹੀ ਗੱਲ ਹੋ ਗਈ, ਦੋ ਫੁੱਲ ਨੇ ਅਨਾਰਾਂ ਦੇ, ਘਪਲੇ ਛਪਾਉਣ ਲਈ ਮੂੰਹ ਬੰਨ੍ਹ ਲਏ ਨੇ ਯਾਰਾਂ ਨੇ, ਭ੍ਰਿਸ਼ਟ ਅਫਸਰਾਂ ਨੇ ਲੁੱਟ ਲਿਆ ਪੰਜਾਬ ਨੂੰ, ਆ ਗਏ ਨੇ CBI ਵਾਲੇ। ਮਿੰਟ ਗੱਲ ਕਰਨੀ ਆ ਸਰ, 2 ਮਿੰਟ ਭੁੱਲਰ ਸਾਹਿਬ ਨਾਲ ਗੱਲ ਕਰਵਾਓ। ਨਹੀਂ ਸਰ, ਐਡੇ ਘਪਲੇ ਕੀਤੇ, ਲੁੱਟਿਆ, ਲੁੱਟਿਆ ਪੰਜਾਬ ਨੂੰ ਇਹਨਾਂ ਲੁੱਟਿਆ। 5 ਕਰੋੜ ਦੀ ਰਿਸ਼ਵਤ, 5 ਨਹੀਂ 5 ਲੱਖ ਰੁਪਈਆ ਮੰਗਿਆ ਸੀ ਸਰ। ਉਹਨਾਂ ਦੇ ਘਰੋਂ ਕੀ ਕੁਛ ਨਿਕਲਿਆ, ਗੱਲਬਾਤ ਤੇ ਕਰਕੇ ਨਿਕਲਾਂਗੇ। ਐ ਨੀ ਖਿੱਚ ਕੇ ਰੱਖ ਕੈਮਰਾ ਮਾਰੇ, ਖਿੱਚ ਕੇ ਰੱਖ, ਡਰਨਾ ਨਹੀਂ ਸਰ। 2 ਮਿੰਟ ਗੱਲ ਸਰ, ਤੁਸੀਂ CBI ਚ ਮੰਨਦੇ ਆ, ਚੰਗਾ ਕੰਮ ਕੀਤਾ ਤੁਸੀਂ, ਇਸ ਤੁਹਾਨੂੰ ਸਲੂਟ ਕਰਦੇ ਆ। 5-5 ਕਰੋੜ ਰੁਪਈਆ ਸਰ, 2 ਮਿੰਟ ਗੱਲ ਸਰ, 2 ਮਿੰਟ ਗੱਲ ਕਰ ਲਿਆ, 2 ਮਿੰਟ ਹੀ ਗੱਲ ਕਰਨੀ ਆ ਸਰ। ਲੁੱਟ ਕੇ ਖਾ ਗਏ ਪੰਜਾਬ ਇਹ ਐਡੇ ਵੱਡੇ ਅਹੁਦੇ ਤੇ। ਸਿਰਫ 2 ਮਿੰਟ ਗੱਲ ਸਰ, 2 ਮਿੰਟ, ਸਿਰਫ 2 ਮਿੰਟ ਗੱਲਬਾਤ ਕਰਾਂਗੇ ਆਪਾਂ। ਅੱਜ ਕਦੇ ਨਾ ਕਦੇ ਇਹਨਾਂ ਦੀਆਂ ਅੱਖਾਂ ਦਾ ਰੋਹ ਮੰਨਿਆ ਜਾਂਦਾ ਸੀਗਾ, ਜਿੱਥੇ ਮੂਹਰਲੇ ਬੈਠੇ ਅਪਰਾਧੀ ਕੰਬ ਜਾਂਦੇ ਸੀ, ਤੇ ਅੱਜ ਉਹ ਅੱਖਾਂ ਝੁਕੀਆਂ ਹੋਈਆਂ ਨੇ। ਅੱਜ ਤੁਸੀਂ ਦੇਖੋ, ਜਿਹੜਾ ਕਿਤੇ ਸਟਾਰ ਲਾਇਆ ਗਿਆ ਸੀ ਪੱਗ ਤੇ, ਅੱਜ ਕੁਛ ਨਹੀਂ ਰਿਹਾ। ਅੱਜ ਉਹ ਜਿਹੜੀ ਕਾਲੀ ਪੱਟੀ ਲਾਈ ਜਾਂਦੀ ਸੀ ਵੱਡੇ ਅਹੁਦਿਆਂ ਕਰਕੇ, ਅੱਜ ਉਹ 50 ਬਣ ਚੁੱਕੀ ਹੈ। ਸਰ, ਅਜਿਹਾ ਘਪਲਾ ਕਿਉਂ? ਸਰ 2 ਮਿੰਟ ਗੱਲ ਕਰਨੀ, ਸਿਰਫ 2 ਮਿੰਟ। ਸਰ, ਅਜਿਹਾ ਘਪਲਾ ਕਿਉਂ ਕੀਤਾ ਜੀ?
ਦੇਖੋ ਜੀ, ਜਾਣ ਬੁੱਝ ਕੇ ਨਹੀਂ ਕੀਤਾ ਇਹਦਾ, ਜਾਣ ਬੁੱਝ ਕੇ ਕੋਈ ਨਹੀਂ ਕੀਤਾ ਗਿਆ।
ਹਾਂਜੀ।
ਫਸਾਇਆ ਗਿਆ।
ਕਿ ਕਾਹਦੇ 'ਚ ਫਸਾਇਆ ਗਿਆ ਜੀ? 5 ਕਰੋੜ ਰੁਪਇਆ ਤੁਹਾਡੇ ਘਰੋਂ ਮਿਲਿਆ ਭੁੱਲਰ ਸਾਹਿਬ, ਤੁਸੀਂ ਕਹਿ ਰਹੇ ਹੋ ਜਾਣ ਕੇ ਫਸਾਇਆ ਗਿਆ।
ਪਤਾ ਨਹੀਂ ਕਿਸੇ ਨੇ ਰੱਖੇ ਜੀ ਘਰ ਰੱਖੇ।
ਕਿਸ ਲੈ ਲਓ ਜੀ, ਕਰ ਲਓ ਗੱਲ ਜੀ। ਐਡੇ ਪੁਲਿਸ ਅਫਸਰਾਂ ਦੇ ਘਰੇ ਕੋਈ ਪੈਸੇ ਰੱਖ ਸਕਦਾ ਤੁਹਾਡੇ 5-5 ਕਰੋੜ? ਸਾਡੇ ਕੋਈ 10 ਰੁਪਏ ਨਹੀਂ ਰੱਖਦਾ ਸੀ, ਕਹਿੰਦੇ ਸਾਡੇ ਰੱਖੇ ਕੋਈ, ਤੁਹਾਡੇ ਕਿਵੇਂ ਰੱਖ ਗਿਆ 5 ਕਰੋੜ ਜੀ?
ਇਹ ਮਹਾਰਾਜ ਪਲਾਨਿੰਗ ਹੈ ਕਿਸੇ ਦੀ, ਫਸਾਇਆ ਗਿਆ।
ਕਿਹਨੇ, ਕਿਹਦੀ ਪਲਾਨਿੰਗ ਹੈ? ਕਿਹਦੇ ਤੇ ਸ਼ੱਕ ਕਿਹਦੇ ਤੇ ਆ ਤੁਹਾਨੂੰ?
ਦੇਖੋ, ਅਸੀਂ ਐਡੇ ਤਾਂ ਖਾਨਦਾਨੀ ਬੰਦੇ ਆ, ਪੜ੍ਹੇ ਲਿਖੇ ਸਾਰੇ ਪਰਿਵਾਰ ਚ।
ਆਹੀ ਤਾਂ ਅਫਸੋਸ ਹੈ, ਆਹੀ ਤਾਂ ਅਫਸੋਸ ਆ ਵੀ ਇਹ ਖਾਨਦਾਨੀ ਹੋ ਕੇ ਖਾਨਦਾਨੀਆਂ ਵਾਲੀ ਇੱਜ਼ਤ ਨਹੀਂ ਰੱਖੀ। ਸਰਦਾਰੀ ਵੀ ਗਈ, ਨੌਕਰੀ ਵੀ ਗਈ, ਤੇ ਜਿਹੜੀ ਲੁੱਟ ਖੋਹ ਕੀਤੀ, ਜਿਹੜਾ ਧੱਬਾ ਲੱਗਿਆ ਉਹ ਦੇਖੋ। ਤੁਹਾਡਾ ਤਾਂ ਇਹ ਮੰਨਿਆ ਜਾਂਦਾ ਸੀਗਾ ਵੀ ਤੁਸੀਂ ਇੰਨੇ ਸੀਨੀਅਰ ਅਫਸਰ ਹੋ, ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਤੁਸੀਂ ਸੇਵਾਵਾਂ ਨਿਭਾਈਆਂ, ਨਸ਼ਾ ਰੋਕਥਾਮ ਦੇ ਤੁਸੀਂ ਮੂਹਰੇ ਲੱਗ ਕੇ ਚੱਲੇ, ਕਿੰਨਿਆਂ ਤੇ ਪਰਚੇ ਪਾਏ, ਤੇ ਤੁਸੀਂ ਤਾਂ ਘਪਲਾ ਹੀ ਕੁਝ ਹੋਰ ਕਰਤਾ ਐਡਾ ਵੱਡਾ। ਕਿਵੇਂ ਸੋਚ ਲਿਆ ਇਸ ਤਰੀਕੇ ਨਾਲ ਵੀ ਜਿਹੜੇ ਤੁਹਾਡੇ ਥੱਲੇ SP, DC, SHO, inspector, ਮੁਨਸ਼ੀ, ਉਹਨਾਂ ਦਾ ਕੀ ਹਾਲ ਹੁੰਦਾ? ਤੁਸੀਂ ਕੀ ਸੇਧ ਦੇ ਰਹੇ ਸੀ ਇਹ?
ਬਸ ਜੀ ਹੋ ਗਿਆ ਜੀ, ਕਹਿ ਨਹੀਂ ਸਕਦੇ ਕੁਛ ਵੀ।
ਨਹੀਂ, ਕਹਿਣਾ ਤਾਂ ਪਊਗਾ, ਕਹਿ ਕਿਉਂ ਨਹੀਂ ਸਕਦੇ? ਕਿੰਨੇ ਤੁਸੀਂ ਇਹ ਗੱਲ ਕਹਿ ਰਹੇ ਸੀ ਕਿ 8 ਲੱਖ ਰੁਪਇਆ ਲੈ ਲਾ ਇਹਦੇ ਤੋਂ, ਜੇ 8 ਲੱਖ ਮੰਨਦਾ, ਇਹ ਗੱਲ ਹੋਈ ਹੈ ਜੀ?
ਨਹੀਂ ਜੀ, ਹੋਈ ਹੈ, ਫਸਾਇਆ ਗਿਆ ਮੈਨੂੰ ਤਾਂ ਜੀ।
ਕਿਹਨੇ ਫਸਾ ਕਿਹਨੇ ਦਿੱਤਾ ਜੀ? ਪੁਲਿਸ ਨੂੰ ਵੀ ਕੋਈ ਫਸਾ ਸਕਦਾ, ਉਹ ਵੀ ਐਡੇ ਉੱਚੇ ਅਧਿਕਾਰੀ ਨੂੰ ਜਿਹੜਾ ਐਡੇ ਰੈਂਕ ਤੇ ਬੈਠਾ ਹੋਵੇ। ਮੈਂ ਤਾਂ ਕਮਾਲ ਮੰਨਦਾ, ਸਾਡਾ ਕੀ ਬਣੂਗਾ ਜੀ ਫਿਰ?
ਹਾਂਜੀ, ਬਸ ਗਲਤੀ ਹੋ ਗਈ ਜੀ ਬਸ।
ਗਲਤੀ ਹੋ ਗਈ ਹੈ, ਗਲਤੀ ਮੰਨੀ ਗਈ ਹੈ, ਪੁਆਇੰਟ ਨੋਟ ਕੀਤਾ ਜਾਵੇ। ਭੁੱਲਰ ਸਾਹਿਬ ਨੇ ਕਿਹਾ ਗਲਤੀ ਮੰਨੀ ਗਈ। ਕੀ ਤੁਸੀਂ ਲਈ ਸੀ ਸੱਚਮੁੱਚ ਰਿਸ਼ਵਤ ਲਈ ਸੀਗੀ?
ਨਹੀਂ।
ਸਰ 2 ਮਿੰਟ।
ਨਹੀਂ, ਮੈਂ
ਨਹੀਂ ਸਰ, ਤੁਸੀਂ ਵੇਖੋ, ਇਹ ਗੱਲਾਂ ਵੀ ਖੁੱਲ ਕੇ ਸਾਹਮਣੇ ਆਈਆਂ ਕਿ ਜਦੋਂ ਤੁਸੀਂ SSP ਦੇ ਰੈਂਕ ਤੇ, ਸਰ 2 ਮਿੰਟ, ਸਰ 1 ਮਿੰਟ, 2 ਮਿੰਟ ਬਸ, 2 ਮਿੰਟ ਸਰ, ਸਰ ਪਲੀਜ਼ 2 minute, 2 minute, 2 minute sir. ਜਦੋਂ ਤੁਸੀਂ SSP ਦੇ ਅਹੁਦੇ ਤੇ ਸੀ, ਉਦੋਂ ਵੀ ਇਹ ਗੱਲਾਂ ਦੱਸੀਆਂ ਗਈਆਂ ਕਿ ਤੁਸੀਂ ਉਦੋਂ ਵੀ ਮਹੀਨਾ ਲੈਂਦੇ ਹੁੰਦੇ ਸੀਗੇ। ਕੀ ਇਹ ਗੱਲਾਂ ਹੋਈਆਂ ਨੇ?
ਨਹੀਂ, ਮੈਂ
ਨਹੀਂ ਹੋਇਆ ਸਰ। ਇਹ ਵੀ ਦੱਸਿਆ ਗਿਆ ਕਿ ਇਹਨਾਂ ਦੇ ਫਾਦਰ ਸਾਹਿਬ ਪੁਲਿਸ 'ਚ ਕਰਕੇ ਇਹਨਾਂ ਨੂੰ ਨੌਕਰੀ ਮਿਲੀ ਸੀ, ਨਹੀਂ ਤਾਂ ਇਹ ਕਾਬਲੀਅਤ ਹੀ ਨਹੀਂ ਰੱਖਦੇ ਸੀਗੇ। ਇਹ ਗੱਲਾਂ ਵੀ ਹੋਈਆਂ। ਕੀ ਤੁਸੀਂ ਆਪਦੀ ਜਿਹੜੀ ਯੋਗਤਾ ਦੇ ਆਧਾਰ ਤੇ ਨੌਕਰੀ ਲਈ ਸੀ ਜਾਂ ਸਿਫਾਰਸ਼ੀ ਸੀਗੀ?
ਚਲੋ ਜੋ ਮਰਜ਼ੀ
ਨਹੀਂ, ਫਿਰ ਵੀ ਹੁਣ ਤੁਸੀਂ ਇਹ ਦੱਸੋ, 1.5 ਕਿਲੋ ਸਿਉਣਾ ਕਿੱਥੋਂ ਆਇਆ? ਇੱਥੇ ਤਾਂ ਮੈਂ ਕਹਿੰਦਾ ਵਿਚੋਲੇ ਨੂੰ ਛਾਪ ਨਹੀਂ ਪੈਂਦੀ ਜਦੋਂ ਰਿਸ਼ਤਾ ਕਰਨਾ ਹੁੰਦਾ, ਪਰਿਵਾਰ ਔਖੇ ਜਾਂਦੇ। 1.5 ਕਿਲੋ ਸਿਉਣਾ ਕਿਵੇਂ ਆਇਆ ਤੁਹਾਡੇ ਘਰੇ?
ਫਸਾਇਆ ਗਿਆ ਜੀ, ਘਰ ਰੱਖਿਆ ਗਿਆ, ਫਸਾਇਆ।
ਕਿ ਸੁਣ ਲਓ ਜੀ, ਮੈਂ ਤਾਂ ਪਹਿਲੀ ਵਾਰ ਹੀ ਸੁਣਿਆ ਹੈ ਕਿ ਐਡੇ ਐਡੇ ਅਫਸਰਾਂ ਦੇ ਘਰੇ ਚੋਰ 5 ਕਰੋੜ ਰੁਪਈਆ ਰੱਖ ਗਏ, 1.5 ਕਿਲੋ ਸਿਉਣਾ ਰੱਖ ਗਏ। ਘੜੀ, ਮੈਂ ਕਹੂੰਗਾ ਥੋੜੀ ਜਿਹੀ ਘੜੀ ਤੇ ਵੀ ਨਜ਼ਰ ਮਰਾ ਦਿੱਤੀ ਜਾਵੇ। ਮਹਿੰਗੀਆਂ ਘੜੀਆਂ ਦੇ ਸ਼ੌਕੀਨ ਸੀ, ਪਰ ਸਮੇਂ ਦੀ ਕਦਰ ਸ਼ਾਇਦ ਨਾ ਕੀਤੀ ਗਈ ਹੋਵੇ। ਸਰ, 22 ਘੜੀਆਂ ਮਿਲੀਆਂ ਨੇ ਤੁਹਾਡੇ ਘਰੋਂ।
ਬਸ ਲੋਕੀ ਦੇ ਦਿੰਦੇ ਜੀ ਗਿਫਟ ਵਗੈਰਾ।
ਗਿਫਟ ਸਰ, ਸਾਨੂੰ ਕਿਉਂ ਨਹੀਂ ਗਿਫਟ ਮਿਲਦੇ, ਤੁਹਾਨੂੰ ਕਿਉਂ ਗਿਫਟ ਮਿਲਦੇ ਨੇ? ਵੈਸੇ ਵੀ ਇਹ ਸਰਕਾਰ ਨੇ ਬੰਦ ਕਰ ਦਿੱਤਾ ਗਿਆ ਸੀ ਵੀ ਕੋਈ ਵੀ ਸਰਕਾਰੀ ਅਧਿਕਾਰੀ ਹੈ ਜਿਹੜਾ ਉਹ ਗਿਫਟ ਨਹੀਂ ਲਊਗਾ ਕਿਸੇ ਤੋਂ। ਜੀ ਸਰ, ਦੋ ਇਹ ਗੱਲਾਂ ਤਾਂ ਸਰ, ਇਹਨਾਂ ਨੇ, ਇੱਕ ਮਿੰਟ ਸਰ, ਜਿਹੜੇ ਪੈਸਿਆਂ ਤੋਂ ਬਿਨਾਂ ਸਰ ਮਹਿੰਗੀ ਸ਼ਰਾਬ ਵੀ ਮਿਲੀ ਆ, ਸ਼ਰਾਬ ਵੀ ਕਹਿੰਦੇ ਤੁਹਾਡੇ ਘਰੋਂ ਕਰੋੜ ਰੁਪਏ ਵਾਲੀ ਬੋਤਲ ਮਿਲੀ ਆ। ਸ਼ਰਾਬ ਪੀਂਦੇ ਹੋ ਸਰ ਜੀ? ਇਹ ਗੱਲ ਦੱਸ ਕੇ ਜਾਓ ਸਰ, 2 ਮਿੰਟ। ਸ਼ਰਾਬ ਮਿਲੀ ਆ ਆਪਣੇ ਘਰੋਂ ਸਰ? ਨਹੀਂ ਸ਼ਰਾਬ ਸਰ ਜੀ ਵੇਖੋ, ਕੁਝ ਵੀ ਕਹਿਣ ਤੋਂ ਇਨਕਾਰੀ ਹੋ ਰਿਹਾ। ਸਰ, ਸ਼ਰਾਬ ਮਿਲੀ ਆਪਣੇ ਘਰੋਂ? ਨਹੀਂ, ਸ਼ਰਾਬ ਪੀਂਦੇ ਸੀ? ਫਿਰ ਹੋਰ ਕਿਹੜੀ ਖੰਘ ਦੀ ਦਵਾਈ 'ਚ ਪੈਂਦੀ ਸੀ ਸਰ ਉਹ ਸ਼ਰਾਬ ਜਿਹੜੀ ਕਰੋੜ ਰੁਪਏ ਦੀ ਬੋਤਲ? ਸਰ, ਇੰਨੀ ਮਹਿੰਗੀ ਸ਼ਰਾਬ ਕਿਵੇਂ ਜੀ? ਇੱਥੇ ਇੰਨੀ ਮਹਿੰਗੀ ਤਾਂ ਸਾਡੇ ਜਿਹੜੇ ਇੱਥੋਂ ਦੇ ਮੁਖੀ ਆ ਪੰਜਾਬ ਦੇ, ਉਹ ਵੀ ਨਹੀਂ ਪੀਂਦੇ। ਕਰੋੜ ਰੁਪਏ ਦੀ ਸ਼ਰਾਬ ਕਿਵੇਂ ਆਈ ਸਰ ਆਪਣੇ ਘਰੇ? ਨਹੀਂ ਸਰ, ਦੱਸੋ, ਕਰੋੜ ਰੁਪਏ ਵਾਲੀ ਸ਼ਰਾਬ, ਕੁਛ ਵੀ ਕਹਿਣ ਤੋਂ ਇਨਕਾਰੀ ਹੈ ਤੁਸੀਂ। ਸਰ, ਕਰੋੜ ਰੁਪਏ ਦੀ ਸ਼ਰਾਬ ਕਿੱਥੋਂ ਆਈ ਜੀ? ਕੌਣ, ਚਲੋ ਦੱਸ ਦਿਓ, ਦਿੱਤੀ ਕਿਹਨੇ ਉਹ ਸ਼ਰਾਬ ਜੀ?
ਨਹੀਂ, ਮੈਂ ਨਹੀਂ ਲਈ।
ਹਾਂਜੀ?
ਮੈਂ ਨਹੀਂ ਲੈਤੀ।
ਨਹੀਂ, ਤੁਹਾਡੇ ਫੈਮਿਲੀ ਨੂੰ, ਪਰਿਵਾਰ ਤੁਹਾਡਾ ਘਰੇ ਨਹੀਂ ਸੀ ਜਦੋਂ ਪੈਸੇ ਤੁਹਾਡੇ ਘਰੋਂ ਲੱਭੇ? ਕੋਈ ਨਹੀਂ ਰਹਿੰਦਾ ਇਸ ਘਰ ਦੇ ਵਿੱਚ ਤੁਹਾਡਾ?
ਨਹੀਂ, ਸਾਜ਼ਿਸ਼ ਰਚੀ ਗਈ ਜੀ, ਬਸ ਰੱਖਿਆ ਕਿਸੇ ਨੇ।
ਕਿਹਨੇ ਰੱਖਿਆ ਜੀ? ਕਿ ਕਿੰਨੇ ਥਾਵਾਂ ਤੇ ਤੁਹਾਡੀ ਜਿਹੜੀ ਪ੍ਰਾਪਰਟੀ ਜਾਂ ਕੋਠੀਆਂ, ਠੀਕ ਆ, ਇੱਥੇ ਜਿਹੜੀ ਚੰਡੀਗੜ੍ਹ ਵਾਲੀ ਕੋਠੀ ਸੀ, ਇੱਥੇ ਨਹੀਂ ਕੋਈ ਮਿਲਿਆ, ਠੀਕ ਆ, ਮੰਨਦੇ ਹੋ, ਇੱਥੇ ਘਰ ਦੇ ਵਿੱਚ ਕੋਈ ਨਹੀਂ ਸੀ, ਤੁਸੀਂ ਕਿਤੇ ਹੋਰ ਰਹਿੰਦੇ ਹੋ?
ਹਾਂਜੀ, ਬਸ।
ਹਾਂਜੀ?
ਹਾਂਜੀ।
ਖਾਲੀ ਪਈ ਸੀ ਕੋਠੀ?
ਹਾਂਜੀ।
ਫਿਰ ਇਹ ਵੀ ਨਹੀਂ ਪਤਾ ਲੱਗ ਸਕਿਆ। ਵੇਖੋ ਜੀ, ਐਡੇ ਐਡੇ ਵੱਡੇ ਅਧਿਕਾਰੀਆਂ ਦੇ ਘਰੇ ਇੰਨਾ ਇੰਨਾ ਪੈਸਾ ਰੱਖ ਦਿੱਤਾ ਗਿਆ। ਮੈਂ ਤਾਂ ਕਮਾਲ ਮੰਨੀ ਜਾਂਦਾ ਸੱਚਮੁੱਚ। ਸਰ ਜੀ, ਤੁਹਾਨੂੰ ਕੋਈ ਪਤਾ ਨਹੀਂ ਇਸ ਗੱਲ ਬਾਰੇ?
ਨਹੀਂ ਜੀ।
ਤੁਹਾਡੀਆਂ ਅੱਖਾਂ 'ਚ ਪਾ ਕੇ ਸੀਨੀਅਰ ਅਫਸਰ। ਸਰ, 2 ਮਿੰਟ ਸਰ, ਹੋਰ ਕੀ ਕੁਝ ਬਰਾਮਦ ਹੋਇਆ? ਸਰ, 1 ਮਿੰਟ, 2 ਮਿੰਟ ਗੱਲ ਦੱਸ ਦਿਓ। ਹੋਰ ਕਰੋੜ ਰੁਪਏ ਦੀ ਸ਼ਰਾਬ, ਇਹ ਤਾਂ ਬੜੀ ਮਹਿੰਗੀ ਸ਼ਰਾਬ, ਇੰਨੀ ਮਹਿੰਗੀ ਸ਼ਰਾਬ ਤੁਹਾਡੇ ਕੋਲੇ ਕਿੱਥੋਂ ਆਈ ਹੈ ਜੀ?
ਉਹ ਦਵਾਈ ਹੈ ਜੀ, ਆਪਣੇ ਮੁਲਾਜ਼ਮ ਆ, ਉਹਨਾਂ ਨੂੰ ਦੇਣੀ ਪੈਂਦੀ ਦਵਾਈ।
ਇਹ ਕਾਹਦੀ ਦਵਾਈ ਹੈ ਜੀ? ਕਰੋੜ ਰੁਪਏ ਦੀ ਕਾਹਦੀ ਦਵਾਈ ਹੈ ਜੀ?
ਬਸ ਇਹ ਕਿ ਬਿਮਾਰ ਢਿੱਲੇ ਮੱਸੇ ਹੋ ਜਾਂਦੇ।
ਲਓ ਜੀ, ਢਿੱਲੇ ਮੱਸਿਆਂ ਵਾਸਤੇ ਤੁਸੀਂ ਇਹ ਗੱਲ ਸੋਚੋ, 1 ਕਰੋੜ ਰੁਪਏ ਦੀ ਸ਼ਰਾਬ। ਫੀਮ ਦੀ ਵੀ ਗੱਲ ਹੋਈ ਹੈ, ਕਹਿੰਦੇ ਫੀਮ ਫੜੀ ਗਈ ਹੈ ਜੀ ਆਪਣੇ ਘਰੋਂ।
ਬਸ ਥੋੜਾ ਬਹੁਤਾ ਬਿਮਾਰ ਮੂਰ ਹੋ ਜਾਂਦਾ, ਉਹਨੂੰ ਦੇਣੀ ਪੈਂਦੀ।
ਬਿਮਾਰ, ਵੇਖੋ, ਕਿੱਲੋ ਕਿੱਲੋ ਫੀਮ ਫੜੀ ਜਾਂਦੀ ਆ, ਪਰ ਇੱਥੇ ਸੜਕਾਂ ਤੇ ਲੁੱਕ ਨਹੀਂ ਪਾਉਣ ਨੂੰ ਮਿਲਦੀ, ਕੱਲੀ ਬੱਜਰੀ ਪਾ ਕੇ ਕਾਲਾ ਤੇਲ ਪਾਈ ਜਾਂਦੇ ਆ, ਪਰ ਐਡੇ ਐਡੇ ਮੁਲਾਜ਼ਮਾਂ ਦੇ ਘਰੋਂ 1.5-1.5 ਕਿਲੋ ਫੀਮ ਮਿਲੀ ਜਾਂਦੀ, ਫੜੀ ਜਾਂਦੀ ਆ। ਤੁਸੀਂ ਇਹ ਦੇਖੋ ਸਰ ਜੀ, ਇੰਨੀ ਲੁੱਟ ਕੀਤੀ, ਤੁਹਾਡੀ ਤਾਂ ਤਨਖਾਹ ਹੀ ਬਹੁਤ ਹੋਊਗੀ, ਐਡਾ ਵੱਡਾ ਤੁਹਾਡਾ ਰੈਂਕ ਸੀ, ਐਡਾ ਵੱਡਾ ਅਹੁਦਾ ਸੀ, ਇਹ ਕਰ ਕੀ ਲਿਆ ਤੁਸੀਂ?
ਬਸ ਜੀ, ਸਾਡਾ ਫੈਮਿਲੀ ਜਿਹੜੀ ਪਿੱਛੋਂ ਤਕੜੀ ਸੀਗੀ, ਅਜੇ ਕੋਈ ਗੱਲ ਨਹੀਂ।
ਨਹੀਂ, ਫੈਮਿਲੀ ਤਕੜੀ ਸੀ, ਨਹੀਂ ਫੈਮਿਲੀ ਕਰੋੜ ਰੁਪਏ, ਨਹੀਂ ਫੈਮਿਲੀ ਸਿਉਣੇ 'ਚ ਥੋੜੋ ਬੰਨੀ ਸੀ। ਸਰ ਜੀ, ਸਰ, 2 ਮਿੰਟ ਗੱਲ ਕਰਨ ਦਿਓ ਸਰ, 2 ਮਿੰਟ, ਸਿਰਫ 2 ਮਿੰਟ ਗੱਲ ਕਰਨੀ ਹੈ ਸਰ। ਐ ਨਾ ਨਹੀਂ, ਸਮਾਂ ਕੋਈ ਨਹੀਂ ਸਰ, 2 ਮਿੰਟ, ਸਮਾਂ ਇਹਨਾਂ ਦਾ ਹੀ ਆ ਸਾਰਾ।
ਸਮਾਂ ਬਹੁਤ ਹੋ ਗਿਆ।
ਸਰ ਜੀ, ਇੰਨੀਆਂ ਮਹਿੰਗੀਆਂ ਘੜੀਆਂ, ਗਿਫਟ ਆ ਜਿਹੜੇ, ਉਹ ਕੌਣ ਦੇ ਕੇ ਜਾਂਦਾ ਰਿਹਾ ਤੁਹਾਨੂੰ?
ਬਸ ਘਰਦਿਆਂ ਨੂੰ ਦਿੰਦਾ ਜੀ ਕੋਈ ਸਾਨੂੰ ਮੈਨੂੰ।
ਘਰਦਿਆਂ ਨੂੰ, ਘਰਦਿਆਂ ਰਾਹੀਂ ਵਿਚੋਲਗੀ। ਕਹਿੰਦੇ ਇੱਕ ਜਿਹੜਾ ਹਾਕੀ ਦਾ ਖਿਡਾਰੀ ਸੀ, ਉਹ ਤੁਹਾਡਾ ਦਲਾਲ ਰੱਖਿਆ ਹੋਇਆ ਸੀ, ਇਹ ਵੀ ਗੱਲ ਆਈ ਹੈ ਸਾਹਮਣੇ ਜੀ।
ਨਹੀਂ ਜੀ, ਅਸੀਂ
ਕਿੰਨੇ ਕਿੰਨੇ ਪੈਸੇ ਕਬਾੜੀਏ ਤੋਂ ਕਿੰਨੇ ਪੈਸੇ ਲਏ ਸੀ ਜੀ? ਦੱਸੋ, ਇੱਕ ਕਬਾੜੀਏ ਤੋਂ ਜਦੋਂ ਇੰਨਾ ਕੁਛ ਲਿਆ ਜਾਂਦਾ ਤੇ ਬਿਜ਼ਨਸਮੈਨਾਂ ਤੋਂ ਕੀ ਕੁਛ ਬਟੋਰਦੇ ਹੋਣੇ ਆ ਸਰ? ਕੀ ਕੁਛ ਜਾਂਚ ਕੀ ਕੁਛ ਆਇਆ ਸਰ? ਸਰ, ਫਿਰ ਵੀ ਕੀ ਕੁਛ ਜਿਹੜਾ ਸਾਹਮਣੇ ਆਇਆ?
ਵੱਡੇ ਅਧਿਕਾਰੀ ਬੋਲਣਗੇ, ਜਾਂਚ ਦਾ ਵਿਸ਼ਾ।
ਦੇਖੋ, ਅੱਜ ਲਿਆਂਦਾ ਗਿਆ, ਕਦੇ ਇਹਨਾਂ ਦੇ ਪਿੱਛੇ ਗਾਰਦ ਹੁੰਦੀ ਸੀ, ਮਹਿੰਗੇ ਸਲੂਟ ਵੱਜਦੇ ਹੁੰਦੇ ਸੀ। ਅੱਜ ਉਸੇ ਜਿਹੜਾ ਫੜਿਆ ਜਾ ਰਿਹਾ, ਵੱਡੇ DIG ਸਾਹਿਬ ਨੂੰ ਫੜ ਕੇ ਲਿਜਾਇਆ ਜਾ ਰਿਹਾ। ਬਹੁਤ ਹੀ ਘਟੀਆ ਕਰਤੂਤਾਂ। ਕੀ ਸੱਚਮੁੱਚ ਪੰਜਾਬ ਦੇ ਵਿੱਚ ਅਜਿਹਾ ਕੁਝ ਹੋਵੇਗਾ? ਲੀਡਰ ਅਜਿਹਾ ਕੁਝ ਹੀ ਕਰਨਗੇ? ਕੀ ਇਸੇ ਤਰੀਕੇ ਦੇ ਨਾਲ ਵੱਡੇ ਵੱਡੇ ਅਫਸਰ ਲੁੱਟਣਗੇ? ਇਹਨਾਂ ਨੂੰ ਪਤਾ ਸੀ ਕਿ ਸਾਡੀ ਫਿਰਕਾ ਦਲੀ ਜਿਹੜੇ ਵੱਡੇ ਲੀਡਰਾਂ ਦੇ ਨਾਲ ਆ, ਅਸੀਂ ਇਸ ਤਰੀਕੇ ਦੇ ਨਾਲ ਕਰਨਾ ਹੈ। ਪਰ Maluka TV ਨੇ ਤਾਂ ਉਹੀ ਮੈਸੇਜ ਦੇਣ ਦੀ ਤੁਹਾਨੂੰ ਫਿਰ ਕੋਸ਼ਿਸ਼ ਕੀਤੀ ਆ, ਵੱਡੇ ਵੱਡੇ ਅਹੁਦਿਆਂ ਤੇ ਬੈਠ ਕੇ ਇਸ ਤਰ੍ਹਾਂ ਅਧਿਕਾਰੀਆਂ ਨੂੰ ਨਹੀਂ ਕਰਨਾ ਚਾਹੀਦਾ। ਸਾਰੇ ਵੀਡੀਓ ਦੇ ਵਿੱਚ ਵਰਤੇ ਗਏ ਜਿਹੜੇ ਪਾਤਰ ਸੀ, ਕਾਲਪਨਿਕ ਸੀ, ਪਰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਜੁੜੇ ਰਹੋ Maluka TV ਨਾਲ। ਧੰਨਵਾਦ ਜੀ।